ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਤੇ ਅੱਜ ਫੇਰ ਆਪਾਂ ਜਿਵੇਂ ਪਿਛਲੇ ਹਫਤੇ ਆਪਾਂ ਪਨੀਰੀ ਬੀਜੀ ਸੀਗੀ ਤੇ ਉਹ ਪਨੀਰੀ ਆਪਾਂ ਸ਼ਾਮ ਨੂੰ ਬੀਜੀ ਸੀ। ਮੈਂ ਤੁਹਾਨੂੰ ਦੱਸਿਆ ਸੀ ਵੀ ਆਪਾਂ ਪਹਿਲੀ ਵਾਰੀ ਸ਼ਾਮ ਨੂੰ ਪਨੀਰੀ ਬੀਜਦੇ ਹਾਂ, ਪਤਾ ਨਹੀਂ ਜਰਮੀਨੇਸ਼ਨ ਕਿਵੇਂ ਰਹੂ। ਸੁਬਾਹ ਵਾਲੀ ਦੀ ਤਾਂ ਬਹੁਤ ਵਧੀਆ ਰਹਿੰਦੀ ਹੈ, ਪਰ ਬਾਬੇ ਦੀ ਕਿਰਪਾ ਨਾਲ ਬਹੁਤ ਸੋਹਣੀ ਜਰਮੀਨੇਸ਼ਨ ਹੋਈ ਹੈ ਜਿਹੜੀ ਆਪਾਂ ਪਿਛਲੇ ਸ਼ਨੀਵਾਰ ਬੀਜੀ ਸੀ। ਆ ਮਾਰੀ ਕੈਮਰਾ ਇੱਧਰ, ਆਹ ਦੇਖੋ, ਬਹੁਤ ਸੋਹਣੀ ਜਰਮੀਨੇਸ਼ਨ ਹੋਈ ਹੈ। ਅੱਠ ਦਿਨ ਹੋ ਗਏ ਇਹਨੂੰ, ਪਿਛਲੇ ਸ਼ਨੀਵਾਰ ਬੀਜੀ ਸੀ ਤੇ ਅੱਜ ਫੇਰ ਆਪਾਂ ਪਨੀਰੀ ਬੀਜੀ ਜਾਂਦੇ ਆ। ਮਤਲਬ ਭਰਾਵਾਂ ਨੇ ਕਈਆਂ ਨੇ ਮੈਸੇਜ ਵੀ ਕਰੇ ਤੇ ਫੋਨ ਵੀ ਕਰੇ ਵੀ ਬਾਈ ਕਿਹੜੇ ਤਰੀਕੇ ਨਾਲ ਬੀਜਦੇ ਹੋ, ਕੀ ਥੱਲੇ ਪਾਉਣੇ ਹੋ ਜਾਂ ਕਿਵੇਂ ਕਰਦੇ ਹੋ। ਤਾਂ ਸੌਖਾ ਜਿਹਾ ਤਰੀਕਾ ਪਨੀਰੀ ਬੀਜਣ ਦਾ। ਜਿਵੇਂ ਵਾਹਣ ਆਪਾਂ ਵਾਹ ਲਿਆ ਤੇ ਲੇਜ਼ਰ ਕਰਾਇਆ, ਪੂਰਾ ਕੰਪਿਊਟਰ ਕਰਾਇਆ, ਨੱਪ ਕੇ ਲਾਤਾ ਇੱਕ ਵਾਰੀ, ਇੱਕ ਵਾਰੀ ਜਾਂ ਦੋ ਵਾਰੀ, ਜਿੰਨਾ ਚਿਰ ਵਾਹਣ ਪੂਰਾ ਕਰੜਾ ਨਹੀਂ ਹੁੰਦਾ, ਨੱਪ ਕੇ ਲਾ ਕੇ ਕੰਪਿਊਟਰ ਕਰਾਇਆ। ਉਸ ਤੋਂ ਬਾਅਦ ਆਪਾਂ ਪਾਈ ਜਾਂਦੇ ਆ ਇੱਕ ਕਨਾਲ ਦੇ ਵਿੱਚ ਪੰਜ ਕਿਲੋ ਜੈਂਗ ਸੌਰੀ ਪੰਜ ਕਿਲੋ ਲੋਹਾ, ਜਿਹਨੂੰ ਆਪਾਂ ਫੈਰਸ ਕਹਿੰਦੇ ਆ, ਪੰਜ ਕਿਲੋ ਲੋਹਾ ਤੇ ਜ਼ਿੰਕ ਤੇਤੀ ਪਰਸੈਂਟ ਕਨਾਲ ਦੀ ਤਿੰਨ ਕਿਲੋ, ਤੇ ਮੈਗਨੀਸ਼ੀਅਮ ਪਾਈ ਜਾਂਦੇ ਆ ਆਪਾਂ ਕਨਾਲ ਦਾ ਤਿੰਨ ਚਾਰ ਕਿਲੋ ਮੈਗਨੀਸ਼ੀਅਮ ਤੇ ਸੁਪਰ। ਤੇ ਜਿਹੜੀ ਹੈਗੀ ਹੈ ਜ਼ਿੰਕ, ਜ਼ਿੰਕ ਆਪਾਂ ਅੱਠ ਦਿਨ ਬਾਅਦ ਦਿੰਦੇ ਹਾਂ। ਜਿਵੇਂ ਇਸ ਪਨੀਰੀ ਨੂੰ ਆਪਾਂ ਅੱਜ ਜ਼ਿੰਕ ਦੇਵਾਂਗੇ, ਅੱਠ ਦਿਨ ਹੋ ਗਏ ਬੀਜੀ ਨੂੰ, ਕਿਉਂਕਿ ਪਹਿਲਾਂ ਪਾਈ ਹੁੰਦੀ ਹੈ ਸੁਪਰ ਪਾਈ ਹੁੰਦੀ ਹੈ, ਉਹਦੇ ਨਾਲ ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਸੁਪਰ ਨਾਲ ਤਾਲਮੇਲ ਨਹੀਂ ਹੁੰਦਾ ਗਾ। ਬਸ ਆਹੀ ਫੰਡਾ ਪਨੀਰੀ ਬੀਜਣ ਦਾ। ਅਸੀਂ ਤਾਂ ਇਸੇ ਤਰ੍ਹਾਂ ਹੀ ਬੀਜਦੇ ਹਾਂ, ਕੁਛ ਵਿੱਚ ਪਾਉਣੇ ਆ, ਜਿਵੇਂ ਤੁਹਾਨੂੰ ਦੱਸਤਾ ਲੋਹਾ, ਲੋਹਾ ਪਾਤਾ, ਜ਼ਿੰਕ ਪਾਤੀ ਤੇ ਮੈਗਨੀਸ਼ੀਅਮ ਪਾਤਾ, ਥੋੜ੍ਹੀ ਜਿਹੀ ਕਨਾਲ ਦੇ ਵਿੱਚ ਦੋ ਕੁ ਕਿਲੋ ਯੂਰੀਆ ਦਾ ਛਿੱਟਾ ਦੇਤਾ ਤੇ ਸੁਪਰ ਪਾਤੀ। ਆਹ ਕੁਛ ਪਾ ਕੇ ਆਪਾਂ ਬੀਜਦੇ ਹਾਂ। ਤੇ ਮੈਸੇਜ ਵੀ ਕਈ ਭਰਾਵਾਂ ਦੇ ਆਏ ਵੀ ਬਾਈ ਭਿਉਂ ਕੇ ਬੀਜਦਾ ਕਿ ਸੁੱਕਾ ਬੀਜ ਬੀਜਦਾ। ਮੈਂ ਕਦੇ ਵੀ ਪਨੀਰੀ ਭਿਉਂ ਕੇ ਨਹੀਂ ਬੀਜੀ, ਸੁੱਕਾ ਵੀ ਬੀਜਦੇ ਹਾਂ ਆਪਾਂ। ਅੱਜ ਵੀ ਸੁੱਕੇ ਦਾ ਛਿੱਟਾ ਮਾਰੀ ਜਾਂਦੇ ਹਾਂ, ਕਿਉਂਕਿ ਮੈਂ ਤਾਂ ਜੇ ਇੱਕ ਦੋ ਵਾਰੀ ਭਿਉਂ ਕੇ ਬੀਜੀ ਆ ਤਾਂ ਮੇਰਾ ਨੁਕਸਾਨ ਹੋਇਆ, ਉਹ ਵਧੀਆ ਨਹੀਂ ਗੀ ਉੱਗਰੀ ਭਿਉਂਤੀ ਵੀ ਪਨੀਰੀ, ਪਤਾ ਨਹੀਂ ਤਾਂ ਜਿਵੇਂ ਕਈ ਵਾਰ ਗੱਟੇ 'ਚ ਪਈ ਜਾਂ ਡਰੰਮ 'ਚ ਪਈ ਹੀਟ ਹੋ ਜਾਂਦੀ ਹੈ ਜਾਂ ਕੀ ਚੱਕਰ ਹੈ। ਤਾਂ ਮੈਂ ਉਦੋਂ ਬਾਅਦ ਸੁੱਕੇ ਬੀਜ ਦਾ ਹੀ ਛਿੱਟਾ ਮਾਰ ਕੇ ਬੀਜਦੇ ਹਾਂ, ਤਾਂ ਵਧੀਆ ਜਰਮੀਨੇਸ਼ਨ ਹੁੰਦੀ ਹੈ। ਤਾਂ ਬੀਜ ਕਿੰਨਾ ਪਾਉਣੇ ਆ, ਬੀਜ ਦਾ ਹਿਸਾਬ ਹੈ ਬਾਈ ਹੁਣ ਆਪੋ ਆਪਣੀਆਂ ਹੈ ਨਾ ਜ਼ਮੀਨਾਂ ਦਾ ਹਿਸਾਬ ਕਿਤਾਬ ਹੁੰਦਾ ਵੀ ਆਪਣੇ ਕੋਲੇ ਕਿੰਨਾ ਕੁ ਚੰਗਾ ਵਾਹਣ ਹੈ ਜਾਂ ਕਿੰਨਾ ਕੁ ਚੰਗਾ ਆਪਾਂ ਪਾਣੀ ਨਹਿਰ ਦਾ ਪਾਣੀ ਲਾਉਣੇ ਆ। ਤਾਂ ਅਸੀਂ ਜਿਵੇਂ ਸਾਡੀ ਜ਼ਮੀਨ ਆ, ਅਸੀਂ ਢਾਈ ਕਿੱਲੋ ਆਹ ਜਿਹੜੀ ਮੈਂ ਤੁਹਾਨੂੰ ਦਿਖਾਈ ਹੈ ਪਨੀਰੀ ਆਪਣੀ ਜਰਮੀਨੇਸ਼ਨ ਹੋਈ ਪਈ ਹੈ, ਢਾਈ ਕਿੱਲੋ ਬੀਜ ਮਰਲੇ ਦਾ ਪਾਇਆ। ਜਿਵੇਂ ਕਈ ਭਰਾ ਤਿੰਨ ਵੀ ਪਾ ਦਿੰਦੇ ਆ, ਕਈ ਦੋ ਵੀ ਪਾ ਦਿੰਦੇ ਆ, ਆਪਾਂ ਢਾਈ ਕਿੱਲੋ ਵੀ ਮਰਲੇ ਦਾ ਪਾਇਆ ਤੇ ਬਹੁਤ ਸੋਹਣੀ ਜਰਮੀਨੇਸ਼ਨ ਹੋਈ ਹੈ ਪਨੀਰੀ, ਨਾ ਸੰਘਣੀ ਤੇ ਨਾ ਵਿਰਲੀ, ਕਿਉਂਕਿ ਜ਼ਿਆਦਾ ਆਪਾਂ ਨੂੰ ਸੰਘਣੀ ਵੀ ਨਹੀਂ ਚਾਹੀਦੀ। ਜਦੋਂ ਆਪਾਂ ਜ਼ਿਆਦਾ ਸੰਘਣੀ ਪਨੀਰੀ ਬੀਜ ਦਿੰਦੇ ਆ ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਉਹਦੇ ਡੱਕੇ ਜਿਹੇ ਮੱਚਣ ਲੱਗ ਜਾਂਦੇ ਆ।
ਜਿਹੜੇ ਹਿਸਾਬ ਨਾਲ ਜਰਮੀਨੇਸ਼ਨ ਹੋਈ, ਅੱਜ ਅੱਠ ਦਿਨ ਹੋਏ ਆ, ਬਹੁਤ ਸੋਹਣੀ ਜਰਮੀਨੇਸ਼ਨ ਹੋਈ ਹੈ। ਤੇ ਮੈਨੂੰ ਲੱਗਦਾ ਹੈ ਵੀ ਬਾਬੇ ਦੀ ਕਿਰਪਾ ਨਾਲ ਰੱਬ ਰੱਖੇ ਸੁੱਖ, ਆਪਾਂ ਪਨੀਰੀ ਮਹੀਨੇ ਤੋਂ ਪਹਿਲਾਂ ਇਹਨੂੰ ਤਿਆਰ ਕਰ ਲਾਂਗੇ। ਮਤਲਬ ਜਿਵੇਂ ਆਪਾਂ ਉੱਦਾਂ ਵੀ ਦੱਸਿਆ ਸੀ ਵੀ ਆਪਾਂ ਇੱਕ ਦੋ ਜੂਨ ਤੋਂ ਸ਼ੁਰੂ ਕਰਨਾ ਹੈਗਾ, ਮਹੀਨੇ ਦੀ ਉੱਦੇ ਨੂੰ ਹੋ ਹੀ ਜਾਊਗੀ। ਵੀ ਉਹ ਜੇ ਪੱਟਣੀ ਹੋਵੇ ਤਾਂ ਮਹੀਨੇ ਤੋਂ ਪਹਿਲਾਂ ਆਪਾਂ ਇਹਨੂੰ ਪੱਟ ਸਕਦੇ ਹਾਂ। ਤੇ ਹੁਣ ਤਾਂ ਇਦੋਂ ਬਾਅਦ ਜਿਵੇਂ ਮੈਂ ਉੱਦਾਂ ਵੀ ਤੁਹਾਨੂੰ ਦੱਸਿਆ ਸੀਗਾ, ਇਹਨੂੰ ਤਿਆਰ ਕਰਨ ਦਾ ਤਰੀਕਾ ਸੌਖਾ, ਜਿਵੇਂ ਅੱਜ ਵੀ ਅਸੀਂ ਇਹਨੂੰ ਪਾਣੀ ਪਤਲਾ ਪਤਲਾ ਲਾਵਾਂਗੇ ਤੇ ਦੋ ਕਿਲੋ ਯੂਰੀਆ ਦਾ ਛਿੱਟਾ ਦੇ ਦਾਂਗੇ, ਤੇ ਚਾਰ ਤਿੰਨ ਚਾਰ ਦਿਨਾਂ ਨੂੰ ਦੇਖੋ ਤੁਸੀਂ ਪੂਰੀ ਹਰੇ ਬਾਈ ਫੁੱਲ ਕਿਆਰੀਆਂ ਭਰੀਆਂ ਭਰੀਆਂ ਦਿਸਣ ਲੱਗ ਜਾਣਗੀਆਂ। ਯੂਰੀਆ ਨਾਲ ਬਹੁਤ ਛੇਤੀ ਪਨੀਰੀ ਤਿਆਰ ਹੁੰਦੀ ਹੈ। ਤਾਂ ਨਦੀਨਾਂ ਦੇ ਵਿੱਚ ਆਪਾਂ ਕੀ ਪਾਉਣੇ ਆ? ਨਦੀਨਾਂ ਦੇ ਵਿੱਚ ਬਾਈ ਜੀ ਆਪਾਂ ਪਾਉਣੇ ਆ ਇੱਕ ਕਨਾਲ 'ਚ ਇੱਕ ਪੁੜੀ ਇਹਦੀ ਆਉਂਦੀ ਹੈ ਜਿਹੜੀ ਸਾਥੀ ਦੀ ਆਉਂਦੀ ਹੈ। ਇੱਕ ਕਨਾਲ 'ਚ ਡਰੰਮੀ ਭਰ ਕੇ, ਜਦੋਂ ਪਾਣੀ ਦਾ ਪਾਣੀ ਭਰ ਗਈ ਕਨਾਲ, ਡਰੰਮੀ ਭਰ ਕੇ ਤੇ ਉਹਦਾ ਥੋੜ੍ਹਾ ਜਿਹਾ ਮੋਟਾ ਫੁਹਾਰਾ ਕਰਕੇ ਤੇ ਸਾਰੀ ਦੇ ਵਿੱਚ ਚੰਗੀ ਤਰ੍ਹਾਂ ਉਹਦਾ ਮਾਰ ਦਾਂਗੇ ਫੁਹਾਰਾ, ਤਾਂ ਉਸ ਤੋਂ ਬਾਅਦ ਨਦੀਨ ਵੀ ਨਹੀਂ ਹੁੰਦੇ। ਪਿਛਲੀ ਪਿਛਲੀ ਸਾਲ ਵੀ ਸਾਡਾ ਇਹ ਤਜਰਬਾ ਸੀਗਾ, ਜਿਹੜੀ ਪਿਛਲੇ ਸਾਲ ਬੀਜੀ ਆ ਉਹਦੇ ਵਿੱਚ ਵੀ ਕਿਆਰੀਆਂ ਭਰ ਕੇ ਤੇ ਡਰੰਮੀ ਨਾਲ ਆਪਾਂ ਫੁਹਾਰਾ ਮਾਰਤਾ ਸੀਗਾ ਤੇ ਨਦੀਨ ਜਮਾਂ ਬਿਲਕੁਲ ਵੀ ਨਦੀਨ ਨਹੀਂ ਗਏ ਹੋਏ। ਬਾਅਦ ਚ ਸਪਰੇਅ ਮਾਰਨ ਦੀ ਕੋਈ ਆਪਾਂ ਨੂੰ ਉਹ ਨਹੀਂ ਆਈ, ਨੌਬਤ ਨਹੀਂ ਆਈ ਵੀ ਕਈ ਵਾਰੀ ਨਦੀਨ ਹੋ ਜਾਂਦੇ, ਆਪਾਂ ਨੂੰ ਉੱਪਰੋਂ ਸਪਰੇਅ ਮਾਰਨੀ ਪੈਂਦੀ ਹੈ। ਤਾਂ ਮੈਨੂੰ ਐਂ ਲੱਗਦਾ ਵੀ ਜਿਹੜੀ ਆਪਾਂ ਉੱਪਰੋਂ ਸਪਰੇਅ ਮਾਰਦੇ ਹਾਂ ਉਹਦੇ ਨਾਲ ਵੀ ਆਪਣਾ ਨੁਕਸਾਨ ਹੋ ਜਾਂਦਾ। ਕਈ ਵਾਰੀ ਪਤਾ ਕੀ ਹੁੰਦਾ, ਉੱਧਰੋਂ ਤਾਂ ਆਪਾਂ ਪਨੀਰੀ ਲਾਉਣੀ ਹੁੰਦੀ ਆ, ਆਪਣਾ ਹਫ਼ਤਾ ਰਹਿ ਗਿਆ ਹੁੰਦਾ ਪਨੀਰੀ ਲਾਉਣ ਦਾ ਵੀ ਹਫ਼ਤੇ ਨੂੰ ਆਪਾਂ ਪੱਟ ਕੇ ਲਾਵਾਂਗੇ, ਉੱਧਰੋਂ ਆਪਾਂ ਸਪਰੇਅ ਮਾਰ ਦਿੰਦੇ ਆ ਦਿੰਦੇ ਆ, ਤਾਂ ਉਹ ਜਿਹੜੀ ਸਪਰੇਅ ਆ ਪਨੀਰੀ ਨੂੰ ਇੱਕ ਵਾਰੀ ਰੋਕ ਦਿੰਦੀ ਹੈ, ਰੋਕ ਵੀ ਦਿੰਦੀ ਹੈ ਪਨੀਰੀ ਨੂੰ ਥੋੜ੍ਹਾ ਜਿਹਾ। ਕਈ ਵਾਰੀ ਜੇ ਜ਼ਿਆਦਾ ਆਪਣੇ ਤੋਂ ਫੁਹਾਰਾ ਵੱਜੇ ਤਾਂ ਉਹ ਜਮਾਂ ਥੱਲੇ ਜੇ ਵਾੜ ਦਿੰਦੀ ਹੈ, ਉੱਤੋਂ ਸੁਕਾ ਕੇ ਜੇ ਪਨੀਰੀ ਨੂੰ ਮਤਲਬ ਕਮਜ਼ੋਰ ਕਰ ਦਿੰਦੀ ਆ। ਤਾਂ ਜਦੋਂ ਉਹ ਪਨੀਰੀ ਨੂੰ ਕਮਜ਼ੋਰ ਕਰ ਦਿੰਦੀ ਹੈ, ਆਪਾਂ ਡੱਕੇ ਪੱਟ ਕੇ ਲਾਉਣੇ ਆ ਤੇ ਉਹ ਫਿਰ ਖੇਤ ਦੇ ਵਿੱਚ ਜਦੋਂ ਆਪਾਂ ਟੱਕੇ ਡੱਕੇ ਪੱਟ ਕੇ ਲਾਉਣੇ ਆ, ਟਰਾਂਸਪਲਾਂਟ ਕਰਦੇ ਆ, ਤਾਂ ਡੱਕੇ ਜ਼ਿਆਦਾ ਸੁੱਕਦੇ ਆ ਉਹਦੇ ਨਾਲ, ਕਿਉਂਕਿ ਡੱਕੇ ਕਮਜ਼ੋਰ ਹੋਏ ਹੁੰਦੇ ਆ। ਜਿਹੜੇ ਆਪਾਂ ਪਹਿਲਾਂ ਦਵਾਈ ਜਿਵੇਂ ਸਾਥੀ ਪਾਤੀ, ਜਦੋਂ ਆਪਾਂ ਪਨੀਰੀ ਪੱਟਾਂਗੇ ਪੂਰੀ ਤਾਕਤ ਵਾਲੀ ਪਨੀਰੀ ਹੋਊਗੀ, ਤਾਂ ਉਹਦੇ ਨਾਲ ਆਪਾਂ ਨੂੰ ਜਿਹੜੇ ਡੱਕੇ ਹੁੰਦੇ ਆ ਮੱਚਣ ਦੀ ਪ੍ਰੋਬਲਮ ਵੀ ਬਹੁਤ ਘੱਟ ਆਉਂਦੀ ਹੈ ਤੇ ਨਦੀਨ ਵੀ ਨਹੀਂ ਹੁੰਦੇ। ਸਾਡੇ ਤਾਂ ਨਹੀਂ ਹੋਏ, ਪਿਛਲੇ ਸਾਲ ਵੀ ਅਸੀਂ ਪਾਈ ਸੀ ਤੇ ਇਸ ਵਾਰ ਵੀ ਸਾਥੀ ਪਾਈ ਜਾਂਦੇ ਆ। ਆਹ ਆਪਣਾ ਫੰਡਾ ਪਨੀਰੀ ਬੀਜਣ ਦਾ, ਐਂ ਬੀਜਦੇ ਆ, ਸੌਖਾ ਤਰੀਕਾ। ਪਰ ਲੇਜ਼ਰ ਕਰਾਇਆ ਪੂਰਾ ਨੱਪ ਕੇ ਆਪਾਂ ਦੋ ਵਾਰੀ ਜਾਂ ਤਿੰਨ ਵਾਰੀ ਉੱਥੇ ਹੀ ਲਈ ਫਿਰਨਾ, ਦੋ ਤਿੰਨ ਵਾਰੀ ਪੂਰਾ ਵਾਹਣ ਕਰੜਾ ਕਰਕੇ ਫੇਰ ਛਿੱਟਾ ਦੇਣਾ, ਉਹਦੇ ਨਾਲ ਆਪਣਾ ਇਹ ਫਾਇਦਾ ਹੁੰਦਾ। ਅਸੀਂ ਪਿਛਲੀ ਵਾਰੀ ਦੇਖਿਆ, ਜਿਵੇਂ ਪਿਛਲੀ ਵਾਰੀ ਪਹਿਲਾਂ ਆਪਣੇ ਕੋਲੇ ਕਿਰਾਇਆ ਨਹੀਂ ਹੁੰਦਾ ਸੀ, ਪਿਛਲੀ ਵਾਰੀ ਲਿਆਂਦਾ ਆਪਾਂ ਬਾਬੇ ਦੀ ਕਿਰਪਾ ਨਾਲ ਕਿਰਾਇਆ, ਤੇ ਪਿਛਲੀ ਵਾਰੀ ਅਸੀਂ ਦੋ ਤਿੰਨ ਵਾਰੀ ਕਿਰਾਇਆ ਮਾਰ ਕੇ ਪੂਰਾ ਨੱਪ ਕੇ ਪੂਰਾ ਕਰੜਾ ਵਾਹਣ ਕਰਕੇ ਛਿੱਟਾ ਦਿੱਤਾ। ਛਿੱਟਾ ਅਸੀਂ ਐਂ ਦਿੰਦੇ ਹਾਂ, ਸੁੱਕੇ ਦੇ ਵਿੱਚ ਛਿੱਟਾ ਦੇ ਕੇ ਉੱਤੋਂ ਘਾਹ ਰੋਲਣੀ ਜਿਹੜੀ ਆਪਣੀ ਉਹ ਦੰਦਰਾਲੀ ਹੁੰਦੀ ਉਹ ਮਾਰ ਦਿੰਦੇ ਹਾਂ। ਦੋ ਕਿਲੋ ਵੀ ਰੱਖ ਲੈਂਦੇ ਹਾਂ, ਮੂੰਹ ਵਾਲੇ ਥਾਂ ਮਾਰ ਦਿੰਦੇ ਹਾਂ ਉੱਪਰੋਂ ਪਾਣੀ ਦੇ, ਪਾਣੀ ਜਦੋਂ ਬੰਦ ਕਰਦੇ ਹਾਂ ਵੀ ਵੀ ਅੱਗੇ ਨਾ ਤਰ ਤਰ ਜੇ। ਤਾਂ ਪੂਰੀ ਕਰੜੀ ਕਿਆਰੀ ਕਰਕੇ ਕੰਪਿਊਟਰ ਕਰਾਏ ਨਾਲ ਐਂ ਛਿੱਟਾ ਮਾਰ ਕੇ ਬੀਜ ਦਿਓ, ਉਹਦੇ ਨਾਲ ਪਨੀਰੀ ਜਦੋਂ ਆਪਾਂ ਪੱਟਦੇ ਹਾਂ ਬਹੁਤ ਪੋਲੀ ਰਹਿੰਦੀ ਹੈ, ਜੜ ਥੱਲੇ ਨਹੀਂ ਜਾਂਦੀ। ਇਹ ਤਜਰਬਾ ਮੇਰਾ ਪਿਛਲੇ ਸਾਲ ਦਾ। ਪਹਿਲਾਂ ਸਾਡੇ ਵੀ ਕਰੜੀ ਹੋ ਜਾਂਦੀ ਹੁੰਦੀ ਸੀਗੀ ਪਨੀਰੀ, ਕਿਉਂਕਿ ਕਈ ਵਾਰੀ ਆਪਾਂ ਨੂੰ ਜਿਵੇਂ ਮੌਕੇ 'ਤੇ ਕਿਰਾਇਆ ਨਹੀਂ ਗਾ ਮਿਲਦਾ, ਆਪਾਂ ਮਾਰ ਕੇ ਸੁਹਾਗੀ ਮਾਰ ਕੇ ਜਾਂ ਦੂਜਾ ਲਿਫਟ ਵਾਲਾ ਕਿਰਾਇਆ ਪੁੱਠਾ ਮਾਰ ਮੂਰ ਕੇ ਤਿਆਰ ਕਰਕੇ ਲਾ ਦਿੰਦੇ ਹਾਂ, ਵਾਹਣ ਪੋਲਾ ਰਹਿ ਜਾਂਦਾ, ਉਹਦੇ ਨਾਲ ਵੀ ਜੜ੍ਹਾਂ ਥੱਲੇ ਜਾਂਦੀਆਂ, ਕਰੜੀ ਹੋ ਜਾਂਦੀ ਹੈ। ਕੰਪਿਊਟਰ ਕਰਾਇਆ ਪੂਰਾ ਨੱਪ ਕੇ ਮਾਰ ਕੇ ਛਿੱਟਾ ਮਾਰ ਕੇ ਬੀਜ ਦਿਓ, ਪਨੀਰੀ ਐਂ ਪੂਰੀ ਘਾਹ ਵਾਂਗੂ ਪੱਟੀ ਜਾਊਗੀ, ਪੋਲੀ ਹੋਊਗੀ। ਆਹ ਆਪਣਾ ਫੰਡਾ ਬਾਈ ਜੀ ਪਨੀਰੀ ਤਿਆਰ ਕਰਨ ਦਾ। ਚੰਗੀ ਲੱਗੀ ਵੀਡੀਓ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੇ ਦੱਬ ਕੇ। ਸਤਿ ਸ਼੍ਰੀ ਅਕਾਲ, ਧੰਨਵਾਦ ਸਾਰਿਆਂ ਦਾ ਜੀ।